ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗੋਭੀ ਵਾਲੇ ਪਰੌਂਠੇ। ਤੇ ਇੱਥੇ ਆਪਾਂ ਗੋਭੀ ਲਈ ਸੀ ਤੇ ਗੋਭੀ ਨੂੰ ਆਪਾਂ ਸਾਫ਼ ਕਰਕੇ ਤੇ ਵਾਸ਼ ਕਰ ਲਿਆ ਸੀ। ਹੁਣ ਆਪਾਂ ਗੋਭੀ ਨੂੰ ਕ੍ਰਸ਼ ਕਰਾਂਗੇ। ਗੋਭੀ ਨੂੰ ਆਪਾਂ ਅੱਧ ਵਿੱਚੋਂ ਕੱਟ ਦੇਵਾਂਗੇ। ਤੇ ਗੋਭੀ ਨੂੰ ਆਪਾਂ ਹੁਣ ਕ੍ਰਸ਼ ਕਰ ਲਵਾਂਗੇ। ਗੋਭੀ ਦੇ ਆਪਾਂ ਸਾਰੇ ਟੰਡਲ ਹਟਾ ਦੇਵਾਂਗੇ। ਆਹ ਵਾਲਾ ਵੀ ਚੀਜ਼ ਆਪਾਂ ਗੋਭੀ ਦੇ ਵਿੱਚੋਂ ਕੱਢ ਦੇਵਾਂਗੇ। ਸਿਰਫ ਫੁੱਲ ਫੁੱਲ ਆਪਾਂ ਗੋਭੀ ਦੇ ਕ੍ਰਸ਼ ਕਰਾਂਗੇ। ਗੋਭੀ ਨੂੰ ਆਪਾਂ ਕ੍ਰਸ਼ ਕਰ ਲਿਆ ਸੀ ਤੇ ਗੋਭੀ ਦੇ ਵਿੱਚ ਆਪਾਂ ਅੱਧਾ ਕੁ ਚਮਚਾ ਨਮਕ ਪਾ ਦੇਵਾਂਗੇ। ਨਮਕ ਪਾਉਣ ਨਾਲ ਗੋਭੀ ਦੇ ਵਿੱਚੋਂ ਪਾਣੀ ਚੰਗੀ ਤਰ੍ਹਾਂ ਨਿਕਲ ਜਾਏਗਾ, ਫਿਰ ਆਪਣੇ ਜਿਹੜੇ ਪਰੌਂਠੇ ਗੋਭੀ ਦੇ ਉਹ ਫਟਦੇ ਨਹੀਂ ਆ। 5-7 ਮਿੰਟ ਵਾਸਤੇ ਨਮਕ ਪਾ ਕੇ ਆਪਾਂ ਗੋਭੀ ਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ। ਗੋਭੀ 'ਚ ਨਮਕ ਪਾ ਕੇ 5-7 ਮਿੰਟ ਹੋ ਗਏ ਸੀ ਰੱਖਿਆ ਨੂੰ। ਗੋਭੀ ਨੂੰ ਆਪਾਂ ਹੁਣ ਨਿਚੋੜ ਲਵਾਂਗੇ। ਆਪਾਂ ਨਿਚੋੜਾਂਗੇ ਇੱਕ ਕੱਪੜੇ ਦੇ ਨਾਲ। ਕੱਪੜੇ ਦੇ ਨਾਲ ਪਾਣੀ ਚੰਗੀ ਤਰ੍ਹਾਂ ਨਿਕਲ ਜਾਂਦਾ। ਜੇ ਆਪਾਂ ਗੋਭੀ ਨੂੰ ਕੱਪੜੇ ਦੇ ਵਿੱਚ ਪਾ ਕੇ ਨਹੀਂ ਵੀ ਨਿਚੋੜਨਾ ਵੀ, ਆਪਾਂ ਹੱਥਾਂ ਦੇ ਨਾਲ ਵੀ ਇਹਨੂੰ ਨਿਚੋੜ ਸਕਦੇ ਹਾਂ। ਕੱਪੜੇ ਦੇ ਵਿੱਚ ਆਪਾਂ ਗੋਭੀ ਨੂੰ ਪਾ ਲਿਆ ਤਾਂ ਹੁਣ ਆਪਾਂ ਇਹਨੂੰ ਨਿਚੋੜ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਨਿਚੋੜਾਂਗੇ, ਜਿਹੜਾ ਪਾਣੀ ਸਾਰਾ ਗੋਭੀ ਦੇ ਵਿੱਚੋਂ ਨਿਕਲ ਜਾਏਗਾ। ਆਪਾਂ ਹੱਥਾਂ ਨਾਲ ਨਿਚੋੜੀਏ ਤੇ ਥੋੜਾ ਬਹੁਤਾ ਹੱਥਾਂ ਨਾਲ ਪਾਣੀ ਰਹਿ ਜਾਂਦਾ ਤੇ ਇਸ ਤਰ੍ਹਾਂ ਬਹੁਤ ਵਧੀਆ ਗੋਭੀ ਚੋਂ ਪਾਣੀ ਨਿਕਲ ਜਾਂਦਾ ਕੱਪੜੇ 'ਚ ਪਾ ਕੇ ਨਿਚੋੜੀਏ ਤੇ। ਆਹ ਤੁਸੀਂ ਦੇਖ ਲਓ ਕਿੰਨਾ ਪਾਣੀ ਨਿਕਲਿਆ ਗੋਭੀ 'ਚ। ਇੱਥੇ ਆਪਾਂ ਥਾਲੀ ਦੇ ਵਿੱਚ ਗੋਭੀ ਨੂੰ ਪਾ ਦਾਂਗੇ। ਗੋਭੀ ਨੂੰ ਆਪਾਂ ਖੋਲ ਦਵਾਂਗੇ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ।
ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦੇਵਾਂਗੇ। ਚਮਚੇ ਤੋਂ ਵੀ ਘੱਟ ਨਮਕ ਪਾਵਾਂਗੇ, ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਥੋੜਾ ਜਿਹਾ ਗਰਮ ਮਸਾਲਾ ਪਾ ਦੇਵਾਂਗੇ। ਇੱਥੇ ਥੋੜੀ ਜਿਹੀ ਆਪਾਂ ਜਵੈਣ ਪਾ ਦਾਂਗੇ, ਜਵੈਣ ਨੂੰ ਮਸਲ ਲਵਾਂਗੇ। ਕਸਤੂਰੀ ਮੇਥੀ ਪਾਵਾਂਗੇ ਥੋੜੀ ਜਿਹੀ ਆਪਾਂ, ਇਹਨੂੰ ਵੀ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਮਸਲ ਕੇ ਪਾ ਦੇਵਾਂਗੇ। ਇੱਥੇ ਮੈਂ ਲਿਆ ਸੀ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਕੁੱਟ ਕੇ ਪਾਇਆ ਸੀ। ਤੇ ਇੱਧਰ ਆਪਾਂ ਧਨੀਆ ਪਾ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੁਸੀਂ ਪਿਆਜ਼ ਇਹਦੇ ਵਿੱਚ ਪਾਉਣਾ ਚਾਹੋ ਤਾਂ ਤੁਸੀਂ ਪਿਆਜ਼ ਵੀ ਪਾ ਸਕਦੇ ਜੋ। ਤੇ ਸਾਰੇ ਆਪਾਂ ਹੁਣ ਮਿਕਸਚਰ ਨੂੰ ਆਪਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਮਿਕਸਚਰ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਦੇ ਪਰੌਂਠੇ ਬਣਾਵਾਂਗੇ। ਹੁਣ ਅਸੀਂ ਪਰੌਂਠੇ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਐਡਾ ਕੁ ਆਪਾਂ ਪੇੜਾ ਲਵਾਂਗੇ। ਪੇੜੇ ਨੂੰ ਆਪਾਂ ਚੁਣ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਨੂੰ ਪਾ ਦਾਂਗੇ। ਜਿੰਨੀ ਵੀ ਤੁਹਾਨੂੰ ਪਸੰਦ ਲੱਗੇ ਤੁਸੀਂ ਓਨੀ ਭਰ ਭਰ ਕੇ ਇਹਦੇ ਵਿੱਚ ਪਾ ਸਕਦੇ ਜੋ। ਤੇ ਹੁਣ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦੀ ਨਾ ਚੋਣ ਜਿਹੀ ਪਾਉਂਦੇ ਜਾਵਾਂਗੇ ਤੇ ਇਹ ਇਸ ਤਰ੍ਹਾਂ ਬੰਦ ਹੋ ਜਾਏਗੀ। ਤੇ ਜੇ ਵਾਧੂ ਦਾ ਆਟਾ ਤੁਸੀਂ ਲਾਉਣਾ ਹੋਵੇ ਲਾ ਸਕਦੇ। ਧੂੜਾ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਹੱਥਾਂ ਨਾਲ ਦਬਾ ਦਾਂਗੇ, ਜਿਹੜੀ ਇਹਦੇ ਵਿੱਚ ਆਪਾਂ ਗੋਭੀ ਭਰੀ ਸੀ ਉਹ ਚੰਗੀ ਤਰ੍ਹਾਂ ਸਾਰੇ ਆਟੇ ਦੇ ਵਿੱਚ ਬੈਠ ਜਾਏਗੀ। ਹੁਣ ਆਪਾਂ ਇਹਨੂੰ ਵੇਲ ਦੇਵਾਂਗੇ।
ਆਹ ਦੇਖੋ, ਕਿਤੇ ਵੀ ਨਹੀਂ ਫਟਿਆ ਗੋਭੀ ਦਾ ਪਰੌਂਠਾ। ਆਹ ਦੇਖੋ, ਦੂਸਰਾ ਪਰੌਂਠਾ ਵੀ ਆਪਾਂ ਇਸੇ ਤਰ੍ਹਾਂ ਹੀ ਵੇਲ ਕੇ ਫਿਰ ਦੋ ਆਪਾਂ ਛੋਟੇ ਛੋਟੇ ਪੇੜੇ ਬਣਾ ਕੇ ਤੇ ਦੋਵਾਂ 'ਚ ਆਪਾਂ ਦੋ ਦੋ ਛੋਟੇ ਛੋਟੀਆਂ ਨਿੱਕੇ ਨਿੱਕੇ ਆਪਾਂ ਰੋਟੀਆਂ ਬਣਾ ਕੇ ਫਿਰ ਆਪਾਂ ਉਹਨਾਂ ਵਿੱਚ ਗੋਭੀ ਭਰ ਸਕਦੇ ਹਾਂ। ਜੇ ਦੋਵਾਂ 'ਚ ਪਾਉਣੀ ਹੋਵੇ ਤੇ ਇੱਕ 'ਚ ਵੀ ਬਹੁਤ ਆਸਾਨੀ ਨਾਲ ਪੈ ਜਾਂਦੀ ਹੈ ਗੋਭੀ। ਦੂਸਰਾ ਪਰੌਂਠਾ ਵੀ ਬਣ ਕੇ ਤਿਆਰ ਤੇ ਹੁਣ ਆਪਾਂ ਇਹਨੂੰ ਸੇਕ ਲਵਾਂਗੇ। ਤਵੇ ਤੇ ਥੋੜਾ ਜਿਹਾ ਆਪਾਂ ਘਿਓ ਨੂੰ ਲਾ ਦਾਂਗੇ। ਤੇ ਹੁਣ ਆਪਾਂ ਇਹਦੇ ਉੱਤੇ ਪਰੌਂਠੇ ਨੂੰ ਪਾ ਦਾਂਗੇ। ਪਰੌਂਠੇ ਨੂੰ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਪਰੌਂਠੇ ਦੇ ਉੱਪਰ ਆਪਾਂ ਘਿਓ ਨੂੰ ਲਗਾ ਦੇਵਾਂਗੇ। ਦੂਸਰੀ ਸਾਈਡ ਤੇ ਵੀ ਆਪਾਂ ਘਿਓ ਨੂੰ ਲਾ ਦਾਂਗੇ। ਉਲਟ ਪੁਲਟ ਕਰਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਕਰੰਚੀ ਬਣਾਵਾਂਗੇ। ਪਰੌਂਠਾ ਬਣ ਕੇ ਤਿਆਰ ਆ। ਹੁਣ ਪਰੌਂਠੇ ਨੂੰ ਆਪਾਂ ਚੁੱਕ ਲਾਂਗੇ। ਤੁਸੀਂ ਦੇਖ ਸਕਦੇ ਪਰੌਂਠਾ। ਪਰੌਂਠੇ ਨੂੰ ਆਪਾਂ ਪਲੇਟ 'ਚ ਰੱਖ ਲਵਾਂਗੇ। ਦੂਸਰੇ ਪਰੌਂਠੇ ਨੂੰ ਵੀ ਆਪਾਂ ਇਸ ਤਰ੍ਹਾਂ ਹੀ ਪਾ ਦੇਵਾਂਗੇ। ਪਰੌਂਠਾ ਬਣ ਕੇ ਤਿਆਰ ਹੈ। ਪਰੌਂਠੇ ਨੂੰ ਆਪਾਂ ਲਾਹ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਕਰੰਚੀ ਕਰੰਚੀ ਪਰੌਂਠੇ ਬਣਦੇ ਸਾਡੇ। ਇੱਥੇ ਆਪਾਂ ਸਾਰੇ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ। ਹਾਂਜੀ, ਇੱਥੇ ਆਪਾਂ ਗੋਭੀ ਵਾਲੇ ਪਰੌਂਠੇ ਬਣਾ ਕੇ ਤਿਆਰ ਕਰ ਲਏ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਗੋਭੀ ਦੇ ਪਰੌਂਠੇ ਬਣ ਕੇ, ਸਿੰਪਲ ਤਰੀਕੇ ਨਾਲ ਆਪਾਂ ਪਰੌਂਠੇ ਬਣਾ ਕੇ ਤਿਆਰ ਕੀਤੇ। ਤੇ ਆਪਾਂ ਤੁਹਾਨੂੰ ਪਰੌਂਠਿਆਂ ਦੀ ਤੁਸੀਂ ਦੇਖ ਸਕਦੇ ਵਿੱਚੋਂ ਵੀ ਕਿੰਨੇ ਪੂਰੇ ਜ਼ਿਆਦੇ ਭਰੇ ਆ। ਸਿੰਗਲ ਪੇੜੇ 'ਚ ਵੀ ਇਸ ਤਰ੍ਹਾਂ ਦੇ ਪੂਰੇ ਐ, ਪੀਠੀ ਇਹਨਾਂ ਦੀ ਇੱਕਦਮ ਕੰਢਿਆਂ ਤੱਕ ਪੂਰੀ ਭਰੀ ਹੋਈ ਆ।
ਗੋਭੀ ਵਾਲੇ ਪਰੌਂਠਿਆਂ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਤੁਸੀਂ ਕਮੈਂਟਾਂ 'ਚ ਦੱਸ ਸਕਦੇ ਜੋ ਕੁਛ ਵੀ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਨੂੰ ਪਤਾ ਲੱਗ ਜਾਂਦਾ ਆ ਵੀ ਇਹ ਤੁਸੀਂ ਵਧੀਆ ਕਮੈਂਟ ਦਾ ਦੱਸਦੇ ਸਾਨੂੰ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।